ਹਾਂਜੀ, ਅੱਜ ਅਸੀਂ ਸਾਰੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ, ਜਿਹੜੇ ਸਾਰੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਅੱਜ ਡਾਕਟਰ ਬੀ ਆਰ ਅੰਬੇਡਕਰ ਚੌਂਕ ਫਿਲੌਰ ਵਿਖੇ ਖੜੇ ਆ ਔਰ ਕਿਸ ਸੰਬੰਧ 'ਚ ਖੜੇ ਆ, ਉਹਦੇ ਸੰਬੰਧੀ ਮੈਂ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਦੇ ਰਿਹਾ ਕਿ ਲੜਕਾ ਰਿੰਕੂ ਆ, ਜਿਹੜਾ ਕਿ ਇਸ ਵੇਲੇ ਸੀਐਮਸੀ ਹਸਪੀਟਲ ਲੁਧਿਆਣਾ ਵਿਖੇ ਦਾਖਲ ਆ, ਜਿਹਦੇ ਕਿ ਬ੍ਰੇਨ ਦਾ ਅਟੈਕ ਹੋਣ ਦੇ ਨਾਲ ਜਿਹੜੀ ਦਿਮਾਗ ਦੀ ਜਿਹੜੀ ਇੱਕ ਨਾੜੀ ਆ ਉਹ ਫਟ ਗਈ ਆ ਤੇ ਇੱਕ ਉਹਦੇ ਬਲੌਕਸ ਹੋ ਗਈ ਆ। ਪਰਿਵਾਰ ਆ ਜਿਹੜਾ ਬੜਾ ਗਰੀਬ ਪਰਿਵਾਰ ਆ ਸੈਫਾਬਾਦ ਪਿੰਡ ਦਾ। ਔਰ ਆ ਨਾਲ ਮੇਰੇ ਮ- ਰਿੰਕੂ ਦੇ ਫਾਦਰ ਸਾਹਿਬ ਆ, ਉਹਨਾਂ ਦੀ ਜਿਹੜੀ ਲੱਤ ਆ ਉਹ ਲੱਤ ਪਹਿਲਾਂ ਤੋਂ ਹੀ ਜਿਹੜੀ ਆ ਉਹ ਖਰਾਬ ਆ ਔਰ ਇਹ ਵੀ ਵਿਚਾਰੇ ਬੜੇ ਟ੍ਰੀਟਮੈਂਟ ਆਪਣਾ ਕਰਾ ਰਿਹਾ ਆ ਔਰ ਬੜੀ ਮਜਬੂਰੀ ਨਾਲ ਜਿਹੜਾ ਪਰਿਵਾਰ ਚੱਲ ਰਿਹਾ। ਔਰ ਤੀਜੀ ਐਸੀ ਕੁਦਰਤ ਦੀ ਮੌ- ਜਿਹੜੀ ਆ ਕਹੀਏ ਮਾਰ ਆ ਇਸ ਪਰਿਵਾਰ ਨੂੰ ਪਈ ਕਿ ਜਿਹੜਾ ਰਿੰਕੂ ਦਾ ਇੱਕ ਬੇਟਾ ਛੋਟਾ, ਉਹਦੀ ਜਿਹੜੀ ਲੈਟਰਿਨ ਵਾਲੀ ਜਿਹੜਾ ਰਸਤਾ ਉਹਦਾ ਜਿਹੜਾ ਚੱਲ ਨਹੀਂ ਰਿਹਾ ਔਰ ਉਹ ਪਾਈਪ ਰਾਹੀਂ ਜਿਹੜਾ ਹੈਗਾ ਉਹ ਲੈਟਰਿੰਗ ਆ ਜਿਹੜੀ ਉਹ ਕਰਦਾ, ਉਹਦਾ ਵੀ ਜਿਹੜਾ ਟ੍ਰੀਟਮੈਂਟ ਜਿਹੜਾ ਚੱਲਦਾ ਔਰ ਉਲਟਾ ਪੀਜੀਆਈ ਚੰਡੀਗੜ੍ਹ ਤੋਂ। ਔਰ ਉਲਟਾ ਜਿਹੜੀ ਕੁਦਰਤ ਦੀ ਇੱਕ ਹੋਰ ਮਾਰ ਇਹਨਾਂ ਦੇ ਪਰਿਵਾਰ ਤੇ ਪੈ ਗਈ ਕਿ ਰਿੰਕੂ, ਜਿਹਨੂੰ ਕਿ ਪਿਛਲੇ ਦਿਨੀ ਬ੍ਰੇਨ ਦਾ ਅਟੈਕ ਹੋਇਆ ਔਰ ਸੀਐਮਸੀ ਹਸਪਤਾਲ ਵਿੱਚ ਉਹਨੂੰ ਦਾਖਲ ਕੀਤਾ, ਜਿੱਥੇ ਉੱਥੋਂ ਪਤਾ ਲੱਗਾ ਕਿ ਉਹਦੇ ਇੱਕ ਜਿਹੜੀ ਦਿਮਾਗ ਦੀ ਜਿਹੜੀ ਨਾੜੀ ਆ ਉਹ ਫਟ ਗਈ ਆ ਔਰ ਦੂਜੀ ਜਿਹੜੀ ਆ ਬਲੌਕ ਆ। ਸੋ ਉਹਦੇ ਇਲਾਜ ਲਈ ਜਿਹੜਾ ਡਾਕਟਰਾਂ ਨੇ ਦੱਸਿਆ ਕਿ ਕਰੀਬ ਚੌਦਾਂ ਕੁ ਲੱਖ ਰੁਪਈਆ ਜਿਹੜਾ ਖਰਚਾ ਉਹ ਆਊਗਾ ਤੇ ਉਹਦੇ ਨਾਲ ਉਹ ਜਿਹੜਾ ਠੀਕ ਹੋਊਗਾ ਤੇ ਆਪਣੇ ਪਰਿਵਾਰ ਦੇ ਵਿੱਚ ਤੰਦਰੁਸਤ ਹੋ ਕੇ ਜਿਹੜਾ ਦੁਬਾਰਾ ਉਹ ਆਪਣੀ ਜ਼ਿੰਦਗੀ ਜਿਹੜੀ ਬਤੀਤ ਕਰ ਸਕਦਾ ਆਪਣੇ ਪਰਿਵਾਰ ਦਾ। ਇੱਥੇ ਵੀ ਜਿਹੜਾ ਤੁਸੀਂ ਜਿਹੜੀ ਸੇਵਾ ਕਰ ਸਕਦੇ ਆ ਮਾਇਆ ਦੀ, ਜਿੰਨਾ ਵੀ ਤੁਹਾਡੇ ਕੋਲ ਸਹਿਯੋਗ ਹੋ ਸਕਦਾ, ਦਸ ਰੁਪਏ ਦਾ, ਪੰਜਾਹ ਰੁਪਏ ਦਾ, ਸੌ ਦਾ, ਹਜ਼ਾਰ ਦਾ, ਜਿੰਨਾ ਵੀ ਵੱਧ ਤੋਂ ਵੱਧ ਤੁਸੀਂ ਸਹਿਯੋਗ ਕਰ ਸਕਦੇ ਆ ਉਹ ਜ਼ਰੂਰ ਕਰੋ। ਔਰ ਇੱਕ ਆ ਨੰਬਰ ਹੈ ਜੀ, ਕੰਟੈਕਟ ਨੰਬਰ ਪਰਿਵਾਰ ਦਾ, ਤਿਹੱਤਰ ਚਾਰ ਸੌ ਨੌ ਜ਼ੀਰੋ ਚੁਰਾਨਵੇਂ ਸੱਠ। ਇੱਥੇ ਵੀ ਜਿਹੜਾ ਸੰਪਰਕ ਕਰਕੇ ਸਿੱਧੀ ਜੇ ਕੋਈ ਸੇਵਾ ਕਰਨੀ ਚਾਹੁੰਦਾ ਉਹ ਵੀ ਜਿਹੜਾ ਕਰ ਸਕਦਾ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਕਿ ਆਪਾਂ ਜਿਹੜਾ ਰਿੰਕੂ ਨੂੰ ਜਿਹੜੀ ਉਹਦੀ ਜ਼ਿੰਦਗੀ ਬਚਾਉਣ ਦੇ ਵਿੱਚ ਸਾਰੇ ਜਣੇ ਆਪਾਂ ਜਿਹੜਾ ਸਹਿਯੋਗ ਕਰੀਏ ਔਰ ਜਿਹੜਾ ਸਾਰਿਆਂ ਨਾਲੋਂ ਵੱਡਾ ਧਰਮ ਹੈ ਇਨਸਾਨੀਅਤ, ਉਹਨੂੰ ਮੁੱਖ ਰੱਖਦਿਆਂ ਹੋਇਆਂ ਇਹਦੇ ਇਲਾਜ 'ਚ ਸਾਰੇ ਜਣੇ ਜੋ ਵੀ ਹੋ ਸਕਦਾ ਮਾਇਆ ਦਾ ਯੋਗਦਾਨ ਪਾਈਏ ਕਿ ਇਹਦਾ ਰਿੰਕੂ ਦਾ ਇਲਾਜ ਹੋ ਜਾਵੇ, ਇਹ ਆਪਣੇ ਲਾਚਾਰ ਬਾਪ ਦੀ ਆ ਕੇ ਜਿਹੜੀ ਸੇਵਾ ਕਰ ਸਕੇ, ਆਪਣਾ ਜਿਹੜਾ ਇਹਦਾ ਬੇਟਾ ਉਹਦੀ ਜਿਹੜੀ ਆ ਕੇ ਦੇਖਭਾਲ ਕਰ ਸਕੇ, ਜਿਹਦਾ ਲੈਟਰਿੰਗ ਵਾਲਾ ਰਸਤਾ ਬਲੌਕ ਆ ਔਰ ਉਹ ਪਾਈਪ ਰਾਹੀਂ ਜਿਹੜਾ ਹੈਗਾ ਉਹਨੂੰ ਜਿਹੜੀ ਟੋਇਲਟ ਆਉਂਦੀ ਆ। ਆ ਮਾਤਾ ਜੀ ਇਹਦੀ ਮੁੰਡੇ ਦੀ ਰਿੰਕੂ ਦੀ, ਔਰ ਪਰਿਵਾਰ ਵਿਚਾਰਾ ਬੜੀ ਗਰੀਬੀ ਦੀ ਹਾਲਤ 'ਚ ਆ ਔਰ ਕੁਦਰਤੀ ਮਾਰ ਆ ਜਿਹੜੀ ਇਹਨਾਂ ਤਿੰਨਾਂ ਪੀੜ੍ਹੀਆਂ ਤੇ ਇਹਨਾਂ ਦੇ ਉੱਤੇ ਪੈ ਗਈ ਆ। ਪਹਿਲਾਂ ਬਾਪ ਤੇ ਪੈ ਗਈ, ਫਿਰ ਇਹਨਾਂ ਦੇ ਪੋਤੇ ਤੇ ਪੈ ਗਈ, ਫਿਰ ਹੁਣ ਇਹਨਾਂ ਦੇ ਬੇਟੇ ਤੇ ਵੀ ਪੈ ਗਈ ਆ। ਤਿੰਨਾਂ ਪੀੜ੍ਹੀਆਂ ਤੇ ਜਿਹੜੀ ਆ ਕੁਦਰਤ ਦੀ ਮਾਰ ਪੈ ਚੁੱਕੀ ਆ। ਸੋ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਆ ਕਿ ਸਾਰੇ ਪਰਿਵਾ- ਪਰਿਵਾਰ ਨੂੰ ਪਰਮਾਤਮਾ ਤੰਦਰੁਸਤੀ ਦੇਵੇ ਔਰ ਇਹ ਜਿਹੜਾ ਆਮ ਲੋਕਾਂ ਦੀ ਤਰ੍ਹਾਂ ਆਪਣੀ ਜ਼ਿੰਦਗੀ ਬਤੀਤ ਕਰਨ। ਔਰ ਇੱਕ ਵਾਰ ਫੇਰ ਅਪੀਲ ਕਰਦੇ ਆ ਕਿ ਜਿਹੜਾ ਰਿੰਕੂ ਆ ਇਸ ਵੇਲੇ ਸੀ ਐਮ ਸੀ ਹਸਪਤਾਲ ਲੁਧਿਆਣਾ 'ਚ ਦਾਖਲ ਆ ਔਰ ਚੌਦਾਂ ਲੱਖ ਰੁਪਏ ਦੇ ਕਰੀਬ ਜਿਹੜਾ ਉਹਦਾ ਇਲਾਜ ਤੇ ਖਰਚਾ ਆ ਰਿਹਾ ਔਰ ਪਰਿਵਾਰ ਤੋਂ ਜਿੰਨਾ ਹੋ ਸਕਿਆ ਓਨਾ ਕੀਤਾ, ਜਿੰਨਾ ਪਿੰਡ ਵਾਸੀਆਂ ਤੋਂ ਹੋ ਸਕਿਆ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਕੀਤਾ। ਹੁਣ ਹੋਰ ਜਿਹੜਾ ਸਹਿਯੋਗ ਆ ਉਹ ਲਈ ਇਹ ਸਾਰੇ ਡਾਕਟਰ ਬੀ ਆਰ ਅੰਬੇਡਕਰ ਚੌਂਕ ਫਿਲੌਰ 'ਚ ਖੜੇ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜਾ ਸਹਿਯੋਗ ਕਰੋ ਔਰ ਰਿੰਕੂ ਦੀ ਜਿਹੜੀ ਜ਼ਿੰਦਗੀ ਬਚਾਉਣ ਲਈ ਜਿਹੜਾ ਆਪਣਾ ਸਹਿਯੋਗ ਉਹਦੇ ਵਿੱਚ ਪੈ ਜਾਵੇ, ਇਨਸਾਨੀਅਤ ਜਿਹੜੀ ਬਚ ਜਾਵੇ। ਇੱਕ ਇਨਸਾਨ ਬਚ ਗਿਆ ਤਾਂ ਇਨਸਾਨੀਅਤ ਬਚ ਗਈ, ਜੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਇਨਸਾਨ ਬਚਾ ਲਿਆ। ਸੋ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਮਦਦ ਕਰੋ ਜੀ।
ਜੀ ਅਸੀਂ ਸੈਫਾਬਾਦ ਤੋਂ ਆ। ਸਾਡਾ ਦੇਵਰ ਆ, ਉਹ ਬਿਮਾਰ ਆ ਦਿਮਾਗੀ, ਉਹਨਾਂ ਨੂੰ ਬ੍ਰੇਨ ਅਟੈਕ ਹੋਇਆ ਆ। ਇੱਕ ਨਸ ਉਹਨਾਂ ਦੀ ਫਟ ਗਈ ਆ ਤੇ ਇੱਕ ਨਸ ਬਲੌਕ ਆ, ਤੇ ਤੁਹਾਡੇ ਸਹਿਯੋਗ ਦੀ ਲੋੜ ਆ। ਜਿੰਨਾ ਵੀ ਹੋ ਸਕਦਾ ਆ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਇਹਦੀ ਜਾਨ ਬਚਾਈ ਜਾਵੇ, ਤਾਂ ਕਿ ਉਹ ਠੀਕ ਹੋ ਕੇ ਆਪਣੇ ਘਰ ਆ ਸਕੇ। ਬਹੁਤ ਬਹੁਤ ਧੰਨਵਾਦ ਭਾਜੀ।
ਡਾਕਟਰਾਂ ਵੱਲੋਂ ਕਿੰਨਾ ਖਰਚਾ ਦੱਸਿਆ ਜਾ ਰਿਹਾ?
ਉਹਨਾਂ ਵੱਲੋਂ ਚੌਦਾਂ ਪੰਦਰਾਂ ਲੱਖ ਤੋਂ ਜ਼ਿਆਦਾ ਹੀ ਦੱਸਿਆ ਜਾ ਰਿਹਾ ਆ। ਤਕਰੀਬਨ ਉਹਨਾਂ ਨੇ ਪੰਦਰਾਂ ਲੱਖ ਕਿਹਾ ਆ, ਤਾਂ ਇੰਨੇ ਅਸੀਂ ਗਰੀਬ ਬੰਦੇ ਆ ਕਿ ਅਸੀਂ ਨਹੀਂ ਕਰ ਸਕਦੇ ਆ। ਇਹ ਤੁਹਾਡੀ ਮਦਦ ਚਾਹੀਦੀ ਹੈ ਸਾਨੂੰ ਤਾਂ ਵੱਧ।
ਕੀ ਕਹਿੰਦੇ ਬ੍ਰੇਨ ਦਾ ਕੋਈ ਆਪਰੇਸ਼ਨ ਹੋਏਗਾ?
ਹਾਂਜੀ, ਆਪਰੇਸ਼ਨ ਹੋਣਾ ਹੈ ਜੀ ਬ੍ਰੇਨ ਦਾ, ਤੇ ਉਹ ਕਹਿੰਦੇ ਆ ਵੀ ਪਹਿਲਾਂ ਪੈਸੇ ਜਮ੍ਹਾਂ ਕਰਾਓ ਤਾਂ ਫਿਰ ਆਪਰੇਸ਼ਨ ਕਰਾਂਗੇ।
ਕਿਹੜੇ ਹਸਪੀਟਲ ਆ ਮੁੰਡਾ?
ਸੀ ਐਮ ਸੀ।
ਪਹਿਲਾਂ ਕਿੰਨੇ ਪੈਸੇ ਪੈਸੇ ਜਮ੍ਹਾਂ ਕਰਾਉਣ ਨੂੰ ਕਹਿੰਦੇ ਆ?
ਪਹਿਲਾਂ ਪੰਜ ਲੱਖ ਤੱਕ ਤਾਂ ਦੇ ਚੁੱਕੇ ਆ ਉਹਨਾਂ ਨੂੰ, ਏਦਾਂ ਹੀ ਫੜ ਫੁੜ ਕੇ ਭੈਣ ਭਰਾਵਾਂ ਰਿਸ਼ਤੇਦਾਰਾਂ ਤੋਂ ਹੀ, ਪਰ ਹੁਣ ਉਹ ਇੰਨੇ ਨਹੀਂ ਦੇ ਸਕਦੇ।
ਅੱਛਾ ਜੀ।
ਸਾਡੇ ਚਾਚਾ ਜੀ ਨੇ, ਉਹਨਾਂ ਦੀ ਵੀ ਲੱਤ ਵੀ ਖਰਾਬ ਆ, ਉਹ ਆਪ ਬਿਮਾਰ ਰਹਿੰਦੇ ਆ। ਗਰੀਬ ਆ ਭਾਜੀ, ਬਹੁਤ ਜ਼ਿਆਦਾ ਗਰੀਬ ਆ।
ਬਹੁਤ ਬਹੁਤ ਧੰਨਵਾਦ ਭਾਈ, ਜਿੰਨੀ ਵੀ ਹੋ ਸਕੇ ਤੁਹਾਡੇ ਸਹਿਯੋਗ ਦੀ ਜ਼ਰੂਰਤ ਆ, ਤਾਂ ਆਪਣਾ ਸਹਿਯੋਗ ਦਿਓ।
ਹਾਂਜੀ।
ਮੇਰੇ ਬੱਚੇ ਦੀ ਜਾਨ ਬਚਾਉਣੀ ਚਾਹੀਦੀ ਆ।
ਮਾਤਾ ਜੀ, ਕੀ ਨਾਮ ਜੀ ਆਪਣਾ?
ਮਨਜੀਤ ਕੌਰ।
ਕਿਹੜੇ ਪਿੰਡ ਤੋਂ ਜੀ?
ਸੈਫਾਬਾਦ ਤੋਂ।
ਹਾਂਜੀ, ਸੈਫਾਬਾਦ ਤੋਂ ਜੀ। ਇੱਥੇ ਇਹ ਤੁਸੀਂ ਅੱਜ ਕਿਸ ਮਜਬੂਰੀ ਨੂੰ ਲੈ ਕੇ ਖੜੇ ਆ?
ਹਾਂਜੀ, ਮੇਰਾ ਬੱਚਾ ਬਚਣਾ ਚਾਹੀਦਾ ਆ। ਮੈਂ ਬਹੁਤ ਦੁਖੀ ਹਾਂ।
ਕੀ?
ਮੇ- ਮੇਰਾ ਬੱਚਾ ਠੀਕ ਹੋ ਕੇ ਤੁਹਾਡੇ ਪੈਰਾਂ ਪਿੱਛੇ ਆ ਜਾਵੇ ਘਰੇ। ਮਾਂ ਤਾਂ ਕਮਲੀ ਹੋਈ ਫਿਰਦੀ ਆ, ਤਿੰਨ ਜੀ ਪਏ ਮੇਰੇ ਤੇ।
ਫਿਰ ਦੁੱਖ ਲੰਮਾ ਪਿਆ ਹੈਗਾ। ਕੀ ਪ੍ਰੋਬਲਮ ਕੀ ਹੈ ਮੁੰਡੇ ਨੂੰ ਜੀ?
ਪ੍ਰੋਬਲਮ ਜੀ, ਨਾੜਾਂ ਰੁਕ ਗਈਆਂ ਆ।
ਕਾਹਦੀਆਂ?
ਹਾਂਜੀ।
ਬ੍ਰੇਨ ਤੋਂ?
ਹਾਂਜੀ, ਨਾੜਾਂ ਰੁਕ ਗਈਆਂ ਸਿਰ ਦੀਆਂ, ਬੋਲਦੇ ਨਹੀਂ ਅਜੇ ਬੱਚਾ ਮੇਰਾ।
ਅੱਛਾ ਜੀ।
ਮੇਰਾ ਬੱਚਾ ਠੀਕ ਹੋ ਕੇ ਆ ਜਾਵੇ।
ਕੀ
ਲੋਕਾਂ ਤੋਂ ਕੀ ਮਦਦ ਲੈਣੀ ਚਾਹੁੰਦੇ ਹੋ ਜੀ?
ਕੀ ਮਦਦ ਕਰਨੀ?
ਅਸੀਂ ਬੱਚੇ ਇਹ ਆ ਵੀ ਤੁਸੀਂ ਮੇਰੀ ਭਾਲਤ ਕਰੋ, ਮੇਰਾ ਬੱਚਾ ਠੀਕ ਹੋ ਕੇ ਆ ਜਾਵੇ ਘਰੇ।
ਦਸ ਵੀਹ ਰੁਪਏ ਜਿੰਨਾ ਵੀ ਸਰਦਾ ਉਹ ਪਾ ਦੇਣ।
ਦਸ ਵੀਹ ਜਿੱਦਾਂ ਵੀ ਐਨ ਆਰ ਆਈ ਵੱਲੋਂ ਆ।
ਫੇਰ ਨਾ ਹੀ ਬੰਦਿਆਂ ਕੋ।
ਐਨ ਐਨ ਆਰ ਆਈ ਵੀਰਾਂ ਤੋਂ ਕੀ ਮੰਗ ਕਰਦੇ ਆ?
ਹਾਂਜੀ। ਤੁਸੀਂ ਮੰਗੋ, ਤੁਸੀਂ ਦੇ ਦਿਓ ਜੋ ਕੁਝ ਦੇਣਾ, ਮੇਰਾ ਬੱਚਾ ਠੀਕ ਹੋ ਕੇ ਆ ਜਾਵੇ। ਮਾਂ ਤੇ ਸ਼ੈਤਾਨ ਹੋਈ ਫਿਰਦੀ, ਕੋਈ ਸਮਝ ਨਹੀਂ ਆਉਂਦੀ ਮਾਂ ਨੂੰ। ਟੰਮ ਟਰੇਲੀਆਂ ਮਾਰਦੀ ਰਹਿੰਦੀ ਰਾਤ ਨੂੰ ਵੀ ਮਾਂ। ਮੇਰਾ ਬੱਚਾ ਠੀਕ ਹੋ ਕੇ ਆ ਜਾਵੇ।